ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਕੀ ਨਾਰੀ ਕੈਸੀ ਹੋ? ਮਾਇਆਵਤੀ ਜੈਸੀ ਹੋ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸੰਭਾਲੋ ਮੁਹਿੰਮ ਤਹਿਤ ਅੱਜ ਬਹੁਜਨ ਸਮਾਜ ਪਾਰਟੀ ਦਾ ਵਰਕਰ ਸੰਮੇਲਨ ਅਜੀਤ ਪੈਲਸ ਵਿੱਚ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜੇਪੀ ਭਗਤ ਦੀ ਰਹਿਨੁਮਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਪੁੱਜੇ। ਇਸ ਮੌਕੇ ਉਹਨਾਂ ਵੱਲੋਂ ਜਸਬੀਰ ਸਿੰਘ ਸੁਜਾਨਪੁਰੀਏ ਅਤੇ ਹਰਮੀਤ ਸਿੰਘ ਨੂੰ ਮਾਝੇ ਤੋਂ ਕਿਸਾਨ ਵਿੰਗ ਦੀ ਜ਼ਿੰਮੇਵਾਰੀ ਸੌਂਪੀ ਗਈ। ਉਹਨਾਂ ਕਿਹਾ ਕਿ ਸਾਨੂੰ ਆਸ ਹੈ ਕਿ ਇਹ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਉਣਗੇ। ਪਾਰਟੀ ਦੇ ਪੰਜਾਬ ਪ੍ਰਧਾਨ ਵੱਲੋਂ ਇਹਨਾਂ ਨੂੰ ਆਪਣੀ ਪਾਰਟੀ ਦਾ ਚਿੰਨ੍ਹ ਦੇ ਕੇ ਜ਼ਿੰਮੇਵਾਰੀ ਸੌਂਪੀ ਗਈ। ਉੱਥੇ ਹੀ ਜਸਬੀਰ ਸਿੰਘ ਸੁਜਾਨਪੁਰੀਏ ਅਤੇ ਹਰਮੀਤ ਸਿੰਘ ਨੇ ਕਿਹਾ ਕਿ ਜੋ ਸਾਨੂੰ ਪਾਰਟੀ ਵੱਲੋਂ ਜ਼ਿੰਮੇਵਾਰੀ ਸੌਂਪੀ ਗਈ ਹੈ, ਅਸੀਂ ਤਹਿ ਦਿਲੋਂ ਉਸ ਨੂੰ ਨਿਭਾਵਾਂਗੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣੋ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ, ਰੰਜਨ ਵਫਾ ਦੀ ਵਿਸ਼ੇਸ਼ ਰਿਪੋਰਟ।
ਇਹਨਾਂ ਨੇ ਵੀ ਸੱਜਣਾ ਨੇ ਰਾਮੂਵਾਲੀਏ ਜੀ ਨਾਲ ਕੰਮ ਕੀਤਾ ਜਾਂ ਕੁਝ ਹੋਰ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ, ਭਾਜਪਾ ਨੂੰ ਛੱਡ ਕੇ ਕੁਝ ਹੋਰ ਉਹਨਾਂ ਨੇ ਕੋਸ਼ਿਸ਼ ਕੀਤੀ ਪੰਜਾਬ 'ਚ। ਸਾਰਿਆਂ ਦੀ ਕੋਸ਼ਿਸ਼ ਇਹੀ ਸੀ ਕਿ ਇਹ ਪੰਜਾਬ ਨੂੰ ਬਰਬਾਦ ਕਰਨ ਵਾਲੇ ਜਿਹੜੇ ਕਾਂਗਰਸ ਹੈ, ਅਕਾਲੀ ਆ, ਬੀਜੇਪੀ ਆ ਜਾਂ ਹੁਣ ਆਪ ਵੀ ਆ ਗਈ, ਉਹਨਾਂ ਤੋਂ ਅਲੱਗ ਸੋਚ ਰੱਖਦੇ ਸੀ। ਤੋ ਅੱਜ ਜਿਹੜੀ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਪੰਜਾਬ 'ਚ ਚਲਾਈ ਹੋਈ ਆ, ਤੋ ਇਹਨਾਂ ਨੂੰ ਉਮੀਦ ਬਣੀ ਹੈ ਕਿ ਸਾਡੀ ਉਹ ਜਿਹੜੀ ਭੁੱਖ ਸੀ ਕਿ ਅਸੀਂ ਇੱਕ ਨਵਾਂ ਸਿਹਤਮੰਦ ਪੰਜਾਬ ਬਣਾਈਏ, ਜਿੱਥੇ ਮਜ਼ਦੂਰ, ਕਿਸਾਨ, ਕਿਰਤੀ, ਕਾਮੇ, ਛੋਟਾ ਵਪਾਰੀ ਖੁਸ਼ਹਾਲ ਹੋਣ, ਉਹ ਤੰਗੀਆਂ ਤਰੁਸ਼ੀਆਂ ਦੇ ਵਿੱਚੋਂ ਉੱਭਰ ਸਕਣ, ਤਾਂ ਉਹ ਇਹਨਾਂ ਨੂੰ ਉਮੀਦ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਤੋਂ ਬਣੀ ਹੈ। ਔਰ ਇਹਨਾਂ ਨੇ ਫੈਸਲਾ ਲਿਆ, ਮੈਂ ਇਹਨਾਂ ਦਾ welcome ਕੀਤਾ ਔਰ ਮੇਰਾ ਵਿਸ਼ਵਾਸ ਹੈ ਕਿ ਇਹਨਾਂ ਦੇ ਅੰਦਰ ਜਿਹੜੀ ਚਿੰਗਾਰੀ ਹੈ, ਉਹ ਚਿੰਗਾਰੀ ਪੰਜਾਬ ਦੇ ਦਰਦ ਦੀ ਹੈ ਤੇ ਉਹ ਦਰਦ ਜਿਹੜਾ ਉਹਦਾ ਨਿਵਾਰਨ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਹੋ ਸਕਦਾ। ਔਰ ਇਹਨਾਂ ਦੇ ਬਸਪਾ ਵਿੱਚ ਆਮਦ ਨਾਲ ਪਾਰਟੀ ਮਜ਼ਬੂਤ ਹੋਈ ਹੈ, ਪੰਜਾਬ ਸੰਭਾਲੋ ਮੁਹਿੰਮ ਨੂੰ ਬਲ ਮਿਲਿਆ। ਅਸੀਂ ਇਹਨਾਂ ਨੂੰ ਕਿਸਾਨ ਵਿੰਗ ਦੀ ਜ਼ਿੰਮੇਵਾਰੀ ਸਰਦਾਰ ਜਸਵੀਰ ਸਿੰਘ ਜੀ ਨੂੰ ਔਰ ਹਰਮੀਤ ਜੀ ਨੂੰ ਪੂਰੇ ਮਾਝੇ ਦੇ ਵਿੱਚ ਜ਼ਿੰਮੇਵਾਰੀ ਸੌਂਪੀ ਆ। ਪੰਜਾਬ 'ਚ ਵੀ ਜਿੱਥੇ ਜਿੱਥੇ ਸਾਨੂੰ ਲੋੜ ਹੋਊਗੀ ਇਹਨਾਂ ਦੀਆਂ ਸੇਵਾਵਾਂ ਦਾ ਸਹਿਯੋਗ ਲਵਾਂਗੇ, ਲੇਕਿਨ ਮਾਝੇ ਤੇ ਪੂਰਾ ਡਟ ਕੇ ਫੋਕਸ ਕਰਨਗੇ, ਕਿਉਂਕਿ ਜਿਸ ਤਰ੍ਹਾਂ ਸਾਡਾ ਦੁਆਬਾ ਮਜ਼ਬੂਤ ਆ, ਅਸੀਂ ਚਾਹੁੰਦੇ ਕਿ ਉਸੇ ਤਰ੍ਹਾਂ ਮਾਝਾ ਵੀ ਮਜ਼ਬੂਤ ਕੀਤਾ ਜਾਏ। ਔਰ ਕਿਸਾਨ ਜਿਹਨੂੰ ਕਾਂਗਰਸ ਨੇ ਵੀ ਠੱਗਿਆ, ਅਕਾਲੀ ਬੀਜੇਪੀ ਨੇ ਵੀ ਠੱਗਿਆ ਔਰ ਆਪ ਨੇ ਵੀ ਉਸੇ ਤਰ੍ਹਾਂ ਧੋਖਾ ਕੀਤਾ, ਉਹ ਕਿਸਾਨ ਦਾ ਭਰੋਸਾ ਬਹੁਜਨ ਸਮਾਜ ਪਾਰਟੀ ਜਿੱਤਣਾ ਚਾਹੁੰਦੀ ਆ। ਔਰ ਅਸੀਂ ਨਾਅਰਾ ਵੀ ਦਿੱਤਾ ਕਿ ਕਿਸਾਨਾਂ ਮੁੱਖ ਬਸਪਾ ਵੱਲ ਮੋੜ, ਨਹੀਂ ਪੈਣੀ ਖੁਦਕਸ਼ੀਆਂ ਦੀ ਲੋੜ। ਮੈਨੂੰ ਉਮੀਦ ਹੈ ਕਿ ਅਸੀਂ ਮਿਲ ਜੁਲ ਕੇ ਅਸੀਂ ਸਾਰੇ ਪੰਜਾਬ ਨੂੰ ਪੰਜਾਬ ਸੰਭਾਲੋ ਮੰਚ ਦੇ ਉੱਪਰ ਇਕੱਠਾ ਕਰਾਂਗੇ। ਪੰਜਾਬ ਦੇ ਦਰਦੀਆਂ ਨੂੰ ਮੇਰਾ ਸੱਦਾ ਹੈ, ਪੰਜਾਬ ਦੀਆਂ ਆਜ਼ਾਦ ਕਲਮਾਂ ਨੂੰ ਮੇਰਾ ਸੱਦਾ ਹੈ, ਪੰਜਾਬ ਦੇ ਪੱਤਰਕਾਰ ਭਰਾਵਾਂ ਨੂੰ, ਬੁੱਧੀਜੀਵੀਆਂ ਨੂੰ, ਲੇਖਕਾਂ ਨੂੰ ਮੇਰਾ ਸੱਦਾ ਆ ਕਿ ਆਓ ਪੰਜਾਬ ਦੇ ਦਰਦਮੰਦੋ, ਇਹ ਪੰਜਾਬ ਸੰਭਾਲੋ ਮੁਹਿੰਮ ਪੰਜਾਬ ਨੂੰ ਇਸ ਅੰਧਕਾਰ ਚੋਂ ਕੱਢਣੇ ਦਾ ਇੱਕ ਵੱਡਾ ਉਪਰਾਲਾ ਆ। ਆਪਾਂ ਇਹਦੀ ਸ਼ਕਤੀ ਬਣੀਏ ਔਰ ਦੋ ਹਜ਼ਾਰ ਸਤਾਈ ਚ ਜਿਹਨੇ ਪੰਜਾਬ ਉਜਾੜਿਆ, ਪੰਜਾਬ ਬਰਬਾਦ ਕੀਤਾ, ਉਹਨਾਂ ਨੂੰ ਰੱਦ ਕਰਕੇ ਪੰਜਾਬ ਸੰਭਾਲੋ ਮੁਹਿੰਮ ਨੂੰ ਪੰਜਾਬ ਸੌਂਪ ਕੇ ਇੱਕ ਨਵਾਂ ਔਰ ਸਿਹਤਮੰਦ ਪੰਜਾਬ ਦਾ ਨਿਰਮਾਣ ਕੀਤਾ। ਕਿ ਪੰਜਾਬ ਦੇ ਵਿੱਚ ਡਰੱਗ ਮਾਫੀਆ ਦਾ ਖਾਤਮਾ ਉਦੋਂ ਤੱਕ ਨਹੀਂ ਹੋ ਸਕਦਾ ਜਦ ਤੱਕ ਡਰੱਗ ਮਾਫੀਆ ਦਾ ਪੈਸਾ ਪੋਲੀਟੀਕਲ ਸਿਸਟਮ 'ਚ ਲੱਗਣਾ ਬੰਦ ਨਹੀਂ ਹੁੰਦਾ। ਬਹੁਜਨ ਸਮਾਜ ਪਾਰਟੀ ਆਪਣਾ ਰਾਜਨੀਤਿਕ ਸਿਸਟਮ ਅੰਦੋਲਨ ਜਿਹੜਾ ਚਲਾਉਂਦੀ ਆ, ਕਾਂਸ਼ੀ ਰਾਮ ਸਾਹਿਬ ਨੇ ਕਿਹਾ ਸੀ ਕਿ ਅਸੀਂ ਆਪਣਾ ਪੈਸਾ, ਆਪਣਾ ਦਿਮਾਗ, ਆਪਣੀ ਸ਼ਕਤੀ ਦੇ ਨਾਲ ਅੰਦੋਲਨ ਚਲਾਉਣਾ। ਤੁਸੀਂ ਦੇਖਿਆ ਸੁਪਰੀਮ ਕੋਰਟ ਦੇ ਹੁਕਮਾਂ ਤੇ ਪਾਰਲੀਮੈਂਟ ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਬੜੀ ਲਿਸਟ ਜਾਰੀ ਹੋਈ ਕਿ ਉਦਯੋਗਪਤੀਆਂ ਤੋਂ ਪੈਸੇ ਕਿਹਨੇ ਕਿਹਨੇ ਲਏ ਆ ਇਲੈਕਸ਼ਨ ਫੰਡ 'ਚ। ਹਜ਼ਾਰਾਂ ਕਰੋੜ ਮੋਦੀ ਦਾ ਨਿਕਲਿਆ, ਕਾਂਗਰਸ ਦਾ ਨਿਕਲਿਆ, ਸਮਾਜਵਾਦੀ ਪਾਰਟੀ ਦਾ ਨਿਕਲਿਆ, ਆਮ ਪਾਰਟੀ ਦਾ ਨਿਕਲਿਆ, ਤ੍ਰਿਣਮੂਲ ਕਾਂਗਰਸ ਦਾ ਨਿਕਲਿਆ। ਈਵਨ ਸੈਂਤੀ ਕੰਪਨੀਆਂ ਦਵਾਈਆਂ ਦੀਆਂ, ਜਿਨ੍ਹਾਂ ਦੇ ਕੈਂਸਰ ਦੇ, ਸ਼ੂਗਰ ਦੇ ਦਵਾਈਆਂ ਦੇ ਸੈਂਪਲ ਫੇਲ ਹੋਏ, ਉਹਨਾਂ ਤੋਂ ਪੈਸੇ ਲੈ ਉਹ ਨਿਕਲੇ। ਪਰ ਦੇਸ਼ ਦੇ ਵਿੱਚ ਇੱਕੋ ਇੱਕ ਰਾਜਨੀਤਿਕ ਦਲ ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ ਦੀ ਨੇਤਾ ਭੈਣ ਕੁਮਾਰੀ ਮਾਇਆਵਤੀ, ਨੈਸ਼ਨਲ ਪਾਰਟੀ, ਜਿਹਨੇ ਇੱਕ ਵੀ ਪੈਸਾ ਕਿਸੇ ਵੀ ਉਦਯੋਗਪਤੀ ਤੋਂ ਨਹੀਂ ਲਿਆ। ਇਸ ਦਮ ਤੇ ਅਸੀਂ ਕਹਿੰਦੇ ਆ ਕਿ ਪੰਜਾਬ ਦੇ ਵਿੱਚੋਂ ਡਰੱਗ ਮਾਫੀਆ ਦੀਆਂ ਜੜ੍ਹਾਂ ਅਸੀਂ ਉਖਾੜ ਕੇ ਸੁੱਟਾਂਗੇ। ਪੰਜਾਬ ਦੇ ਵਿੱਚ ਜਿਹੜਾ ਪੁਲਿਸ, ਡਰੱਗ ਮਾਫੀਆ ਔਰ ਪੋਲੀਟੀਕਲ ਗੱਠਜੋੜ ਆ, ਇਹਨੂੰ ਬੀਐਸਪੀ ਤੋੜੂਗੀ। ਦੇਖੋ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਤਾਂ ਇਹਨਾਂ ਦੀ ਵੀਕ ਹੈ ਹੀ, ਉਹਦੇ ਤੇ ਬਹੁਤ ਯੂਨੀਵਰਸਿਟੀਆਂ ਬੱਚਿਆਂ ਨੂੰ ਡਿਗਰੀਆਂ ਨਹੀਂ ਦੇ ਰਹੀਆਂ। ਬੀਐਸਪੀ ਜਾ ਕੇ ਇੰਟਰਵੀਨ ਕਰਦੀ ਹੈ ਤਾਂ ਡਿਗਰੀਆਂ ਮਿਲਦੀਆਂ। ਪਰ ਇਸ ਤੋਂ ਇਲਾਵਾ ਵੀ ਸਰਕਾਰੀ ਸਕੂਲਾਂ 'ਚ ਪੰਤਾਲੀ ਪਰਸੈਂਟ ਦੇ ਕਰੀਬ ਅਧਿਆਪਕਾਂ ਦੀਆਂ ਪੋਸਟਾਂ ਖਾਲੀ। ਤੁਸੀਂ ਵੀ ਸਕੂਲਾਂ ਦਾ ਕਿਤੇ ਸਰਵੇ ਕਰੋ ਜਾ ਕੇ, ਆਪਾਂ ਦੇਖ ਸਕਦੇ ਹਾਂ ਕਿਸੇ ਸਕੂਲ 'ਚ ਸਕੂਲ ਤੇ ਪਲੱਸ ਟੂ ਦਾ ਪੱਥਰ ਲੱਗ ਗਿਆ, ਪਰ ਉੱਥੇ ਕਿਤੇ ਬਾਇਓ ਦਾ ਟੀਚਰ ਹੈ ਨਹੀਂ, ਕਿਤੇ ਮੈਥ ਦਾ ਹੈ ਨਹੀਂ। ਤੂੰ ਪੰਜਾਬੀ ਵਾਲੇ ਨੂੰ ਕਈ ਵਾਰ ਕਿਹਾ ਜਾਂਦਾ ਕਿ ਤੂੰ ਯਾਰ ਦੇਖ ਜੇ ਮੈਥ ਪੜ੍ਹਾ ਸਕਦਾ, ਅੰਗਰੇਜ਼ੀ ਪੜ੍ਹਾ ਸਕਦਾ। ਉਹ ਯਤਨ ਕਰਦੇ ਆ, ਪਰ ਫਿਰ ਵੀ ਜਿਹੜੀ ਮੁਹਾਰਤ ਆ, ਸਬਜੈਕਟ ਦੀ ਮੁਹਾਰਤ, ਉਹ ਜਿਹਦੇ ਕੋਲ ਹੁੰਦੀ ਆ, ਉਹ ਹੀ ਬਿਹਤਰ ਬੱਚਿਆਂ ਨੂੰ ਗਾਈਡ ਕਰ ਸਕਦਾ। ਮਜੀਠੀਆ ਜੀ ਤੇ ਐਫ ਆਈ ਆਰ ਦਰਜ ਕੀਤੀ ਆ ਆਮਦਨ ਤੋਂ ਜ਼ਿਆਦਾ ਜਾਇਦਾਦ ਦੀ, ਲੇਕਿਨ ਮੀਡੀਆ 'ਚ ਪ੍ਰਚਾਰ ਕੀਤਾ ਕਿ ਅਸੀਂ ਇੱਕ ਬੜਾ ਡਰੱਗ ਮਾਫੀਆ ਫੜ ਲਿਆ। ਦੇਖੋ, ਐਡਾ ਵੱਡਾ ਝੂਠ। ਸਾਨੂੰ ਪੰਜਾਬ ਸਰਕਾਰ ਔਰ ਮਜੀਠੀਆ ਪੰਜਾਬ ਸਰਕਾਰ ਅਤੇ ਮਜੀਠੀਆ, ਉਹ ਉਹਦੇ ਚ ਕੌਣ ਸਹੀ ਆ, ਕੌਣ ਗਲਤ ਆ, ਇਹ ਅਦਾਲਤ 'ਚ ਸਾਬਤ ਹੋਣਾ। ਪਰ ਸਰਕਾਰ ਜਦੋਂ ਮੁਕੱਦਮਾ ਦਰਜ ਕਰਦੀ ਆ ਆਮਦਨ ਤੋਂ ਜ਼ਿਆਦਾ ਜਾਇਦਾਦ ਦਾ ਤੇ ਪ੍ਰਚਾਰ ਕਰਦੀ ਆ ਡਰੱਗ ਮਾਫੀਆ ਫੜ ਲਿਆ ਬਹੁਤ ਵੱਡਾ, ਤੋਂ ਇੱਥੋਂ ਪਤਾ ਲੱਗਦਾ ਕਿ ਸਰਕਾਰ ਨੇ ਸਿਰਫ ਇਹ ਵੀ ਸਟੈਪ ਪੰਜਾਬ ਦੀਆਂ ਸੰਗਤਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਲਈ। ਤੋਂ ਪੰਜਾਬ ਦੇ ਲੋਕ ਜਾਗਰੂਕ ਆ, ਉਹ ਇਹਨਾਂ ਚੌਹਾਂ ਨੂੰ ਦੇਖੋ, ਲੁਧਿਆਣੇ ਦੀ ਉਪਚੋਣ ਹੋਈ ਹੈ, ਬੀਐਸਪੀ ਨੇ ਤਾਂ ਲੜੀ ਨਹੀਂ, ਪਰ ਉਣੰਜਾ ਪਰਸੈਂਟ ਵੋਟਰ ਵੋਟ ਪਾਉਣ ਨਹੀਂ ਗਏ ਪੰਜਾਬ ਦੇ। ਤੇ ਸਾਈਕੋਲੋਜਿਸਟ, ਸੋਸ਼ੀਓਲੋਜਿਸਟ, ਐਂਥਰੋਪੋਲੋਜਿਸਟ ਤਿੰਨਾਂ ਦੀ ਕਲੈਕਟਿਵ ਓਪੀਨੀਅਨ ਆ ਕਿ ਉਣੰਜਾ ਪੰਜਾਹ ਪਰਸੈਂਟ ਲੋਕਾਂ ਦਾ VOTING ਪ੍ਰਕਿਰਿਆ 'ਚ ਹਰ ਕਿਸਮ ਦੇ ਲਾਲਚ, ਡਰ, ਸਾਮ, ਦਾਮ, ਦੰਡ, ਭੇਦ ਨੂੰ ਠੁਕਰਾ ਕੇ ਹਿੱਸਾ ਨਾ ਲੈਣਾ, ਇਹਦਾ ਮਤਲਬ ਹੈ ਕਿ ਪੰਜਾਬ ਕੁਝ ਨਵਾਂ ਚਾਹੁੰਦਾ ਹੈ। ਔਰ ਉਹ ਨਵਾਂ ਕੀ ਚਾਹੁੰਦਾ? ਪੰਜਾਬ ਸੰਭਾਲੋ ਮੁਹਿੰਮ। ਪੰਜਾਬੀ ਇਹਨਾਂ ਚੌਹਾਂ ਨੂੰ ਰੱਦ ਕਰਨਾ ਚਾਹੁੰਦੇ ਆ ਔਰ ਇੱਕ ਨਵਾਂ ਆਲਟਰਨੇਟਿਵ ਦੇਣਾ ਚਾਹੁੰਦੇ ਆ। ਬਹੁਜਨ ਸਮਾਜ ਪਾਰਟੀ ਉਸ ਦਿਸ਼ਾ 'ਚ ਕੋਸ਼ਿਸ਼ ਕਰ ਰਹੀ ਹੈ।
ਇੱਕ ਸੌ ਸਤਾਰਾਂ ਦੀ ਸਤਾਰਾਂ ਸੀਟਾਂ ਤੇ ਚੋਣ ਲੜੋਗੇ ਜੀ?
ਅੱਜ ਤੱਕ ਸਾਡਾ ਇੱਕ ਸੌ ਸਤਾਰਾਂ ਸੀਟਾਂ ਤੇ ਸੰਗਠਨ ਵਿਸਤਾਰ ਕਰਨ ਦਾ ਕੰਮ ਚੱਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਸੋਚ ਵਿਚਾਰ ਹੋਊਗੀ, ਲੇਕਿਨ ਅਸੀਂ ਸੰਗਤ ਨੂੰ ਬੇਨਤੀ ਕਰਦੇ ਆ ਕਿ ਜਿਨ੍ਹਾਂ ਨੇ ਪੰਜਾਬ ਉਜਾੜਿਆ ਉਹਨਾਂ ਨੂੰ ਰੱਦ ਕਰੋ। ਅਗਰ ਅਸੀਂ ਇਹਨਾਂ ਨੂੰ ਮੌਕਾ ਦਿੰਦੇ ਆ, ਦੋ ਲੱਖ ਮਾਵਾਂ ਦੇ ਪੁੱਤਾਂ ਨੂੰ ਇਹਨਾਂ ਨੇ ਤੀਲੀ ਲਾਈ ਆ ਚਿੱਟੇ ਨਾਲ, ਚਿੱਟੇ ਨਾਲ ਜਿਨ੍ਹਾਂ ਦੀਆਂ ਮੌਤਾਂ ਹੋਈਆਂ, ਅਗਰ ਇਹਨਾਂ ਨੂੰ ਅਸੀਂ ਫਿਰ ਮੁੜ ਕੇ ਦਿਆਂਗੇ ਸੱਤਾ, ਤੇ ਇਹ ਕਈਆਂ ਲੱਖ ਚੱਕ ਕੇ ਸਾਡੀ ਜਨਰੇਸ਼ਨ ਦੀਆਂ ਕਬਰਾਂ ਪੁੱਟਣ ਦਾ ਕੰਮ ਕਰਨਗੇ। ਸਤਾਈ ਦਾ ਇਲੈਕਸ਼ਨ, ਮੇਰਾ ਸੰਗਤਾਂ ਨੂੰ ਸੱਦਾ ਆ ਕਿ ਉਹ ਰਿਲੇਸ਼ਨ ਬਚਾਉਣ ਲਈ ਨਾ ਲੜਿਆ ਜਾਵੇ। ਸਤਾਈ ਦਾ ਇਲੈਕਸ਼ਨ ਪੰਜਾਬ ਦੀਆਂ ਸੰਗਤਾਂ ਜਨਰੇਸ਼ਨ ਬਣਾਉ ਬਚਾਉਣ ਲਈ ਲੜਨ। ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ।
ਜ਼ਿੰਮੇਵਾਰੀ ਨਾਲ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ, ਇਮਾਨਦਾਰੀ ਨਾਲ ਕੀਤਾ ਤੇ ਅਗਾੜੀ ਵੀ ਪੂਰੀ ਜ਼ਿੰਮੇਵਾਰੀ ਤਨਦੇਹੀ ਨਾਲ ਕੰਮ ਕਰਾਂਗੇ। ਪਹਿਲਾਂ ਵੀ ਪੂਰੇ ਪੰਜਾਬ 'ਚ ਜਾ ਕੇ ਕੰਮ ਕੀਤਾ, ਅਗਾੜੀ ਵੀ ਪੰਜਾਬ ਦੇ ਵਿੱਚ ਪੂਰਾ ਪਾਰਟੀ ਨੂੰ ਸਮਰਪਿਤ ਹੋ ਕੇ ਕੰਮ ਕਰਾਂਗੇ। ਜਿਹੜੀ ਨਸ਼ੇ ਦੀ ਗੱਲ ਹੈ, ਸਰਕਾਰਾਂ ਹੀ ਪਾ ਸਕਦੀਆਂ, ਅਸੀਂ ਤੇ ਉਹਦੇ ਬਾਰੇ ਜਾਗਰੂਕ ਲੋਕਾਂ ਨੂੰ ਕਰ ਸਕਦੇ ਹਾਂ, ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰ ਸਕਦੇ ਹਾਂ ਵੀ ਇਹਨਾਂ ਇਸ ਚੀਜ਼ ਤੋਂ ਬਚੋ। ਜਿਹੜਾ ਉਹਨਾਂ ਤੇ ਕਸ- ਨਕੇਲ ਕੱਸਣੀ ਹੈ ਜਾਂ ਤਸਕਰ ਫੜਨੇ ਆ, ਉਹ ਤੇ ਸਰਕਾਰ ਹੀ ਫੜ ਸਕਦੀ। ਜਿੱਦਾਂ ਕਰੀਮਪੁਰੀ ਸਾਹਿਬ ਨੇ ਕਿਹਾ, ਜਦ ਤੱਕ ਨਸ਼ਾ ਤਸਕਰ, ਪੁਲਿਸ ਦਾ ਅਫਸਰ ਔਰ ਲੀਡਰ, ਇਹ ਤਿੰਨ ਬੰਦੇ ਨਹੀਂ ਫੜੇ ਜਾਂਦੇ, ਇਹਨਾਂ ਤਿੰਨਾਂ ਦੀ ਸਹਿਮਤੀ ਤੋਂ ਬਿਨਾਂ ਨਸ਼ਾ ਨਹੀਂ ਵਿਕਦਾ। ਜਦ ਤੱਕ ਇਹ ਤਿੰਨੇ ਇਕੱਠੇ ਨਹੀਂ ਫੜੇ ਜਾਂਦੇ, ਲ- ਨਸ਼ਾ ਤਸਕਰ ਦਾ ਗੱਲ ਨਹੀਂ ਬਣ ਸਕਦੀ। ਇਹ ਤੇ ਉਹ ਬੰਦਿਆਂ ਨੂੰ ਫੜ ਰਹੇ ਆ ਜਿਹੜੇ ਬੰਦੇ ਹਸਪਤਾਲ ਦਾਖਲ ਕਰਾਉਣੇ ਚਾਹੀਦੇ ਆ। ਇੱਕ ਬ- ਖੁਦ ਪ- ਅੱਜ ਦੀ ਅਖਬਾਰ 'ਚ ਪੜ੍ਹ ਲਓ ਤੁਸੀਂ, ਉਹਦੇ ਵਿੱਚ ਲਿਖਿਆ ਕਿ ਨਸ਼ਾ ਤਾਂ ਸ਼ਰਾਬ ਨਸ਼ਾ ਪੀਂਦਾ ਬੰਦਾ ਫੜਿਆ ਗਿਆ, ਉਹਦੀ ਜਾਣ ਪਛਾਣ ਜਨਤਕ ਕੀਤੀ ਆ, ਜਿਹੜੀ ਇੱਕ ਬਹੁਤ ਮਾੜੀ ਗੱਲ ਆ। ਉਹਦੀ ਜਾਣ ਪਛਾਣ ਜਨਤਕ ਨਹੀਂ ਕਰਨੀ ਚਾਹੀਦੀ, ਉਹਨੂੰ ਹਸਪਤਾਲ ਦਾਖਲ ਕਰਾਉਣਾ ਚਾਹੀਦਾ। ਜਿਹੜਾ ਪੀ ਰਿਹਾ ਨਸ਼ਾ, ਉਹ ਤੇ ਇੱਕ ਪੀੜਤ ਆ, ਉਹ ਮੁਲਜ਼ਮ ਨਹੀਂ।
ਛੋਟੇ ਛੋਟੇ ਬੱਚਿਆਂ ਤੇ
ਕੋ- ਜਿੰਨੀ ਕੁ ਅਸੀਂ ਕੋਸ਼ਿਸ਼ ਕਰ ਸਕਦੇ ਹਾਂ, ਪਹਿਲਾਂ ਵੀ ਕਰਦੇ ਹਾਂ, ਅਗਾੜੀ ਵੀ ਕਰਾਂਗੇ।
ਅੱਜ ਫਿਰ ਅਹੁਦਾ ਵੱਡਾ ਮਿਲਿਆ ਤੇ ਜ਼ਿੰਮੇਵਾਰੀ ਕਿੱਦਾਂ ਦੀ ਮਹਿਸੂਸ ਕਰ ਰਹੇ ਹੋ?
ਨਹੀਂ, ਬਹੁਤ ਵਧੀਆ ਗੱਲ ਹੈ ਜੀ, ਪਾਰਟੀ ਨੇ ਵਿਸ਼ਵਾਸ ਪ੍ਰਗਟ ਸਾਡੇ ਤੇ ਕੀਤਾ ਵਾ, ਅਸੀਂ ਉਹਨੂੰ ਨਿਭਾਉਣ ਦੀ ਪੂਰੀ ਯੋ- ਕੋਸ਼ਿਸ਼ ਕਰਾਂਗੇ।
ਨਾਮ ਹਰਮੀਤ ਸਿੰਘ ਹੈ ਜੀ। ਮੈਂ ਐਡਵੋਕੇਟ ਦੇ ਤੌਰ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪ੍ਰੈਕਟਿਸ ਕਰਦਾ ਆਇਆ ਤੇ ਮੈਂ ਬਹੁਜਨ ਸਮਾਜ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਮੈਨੂੰ ਬੜੇ ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਪਾਰਟੀ ਨੇ ਇੰਨਾ ਵ- ਵੱਡਾ ਮੈਨੂੰ ਮਾਣ ਬਖਸ਼ਿਆ ਤੇ ਜੇ ਪ੍ਰਧਾਨ ਜੀ ਦੇ ਸਾਡੀ ਪਿੱਠ ਤੇ ਹੱਥ ਰਹੇਗਾ ਤੇ ਪੂਰੀ ਤਨਦੇਹੀ ਦੇ ਨਾਲ, ਪੂਰੇ ਜੋਸ਼ੋ ਖਰੋਸ਼ ਦੇ ਨਾਲ ਇਹ ਜ਼ਿੰਮੇਵਾਰੀ ਵੀ ਨਿਭਾਵਾਂਗੇ। ਇਹਦੇ ਨਾਲ ਜਿਹੜਾ ਕਿਸਾਨੀ ਦੀ ਦੁਰਗਤਾ ਹੋ ਰਹੀ ਹੈ, ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰਾ ਇੱਕ ਸਿੱਖ ਪਰਿਵਾਰ ਚੋਂ, ਇੱਕ ਕਿਸਾਨੀ ਪਰਿਵਾਰ ਚੋਂ ਹੋਣ ਦੇ ਨਾਤੇ ਮੇਰੀ ਇਹ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਮੈਂ ਬਹੁਜਨ ਸਮਾਜ ਪਾਰਟੀ ਦੀ ਨੀਤੀਆਂ ਕਿਸਾਨਾਂ ਤੱਕ ਲੈ ਕੇ ਜਾਵਾਂ ਤੇ ਕਿਸਾਨਾਂ ਨੂੰ ਇਹ ਜਾਗਰੂਕਤੀ ਲਿਆਵਾਂ ਕਿ ਜੇ ਅੱਜ ਆਪਣੀ ਲੁੱਟ ਖਸੁੱਟ ਤੋਂ ਬਚਣਾ, ਜੇ ਅੱਜ ਕੋਈ ਹਮਦਰਦ ਪਾਰਟੀ ਹੈ ਜਿਹੜੀ ਤੁਹਾਡੀ ਬਾਂਹ ਫੜ ਸਕਦੀ ਹੈ, ਜਿਹੜੀ ਤੁਹਾਡੇ ਬਾਰੇ ਸੋਚਦੀ ਹੈ, ਤੇ ਉਹ ਇੱਕ ਬਹੁਜਨ ਸਮਾਜ ਪਾਰਟੀ ਹੈ। ਉਹਦੇ ਬੈਨਰ ਹੇਠ ਹੀ ਜਿਹੜੀ ਉਹ ਲੜਾਈ ਲੜੀ ਜਾ ਸਕਦੀ ਹੈ ਤੇ ਇੱਕ ਵੱਡੇ ਲੈਵਲ ਤੇ ਸੰਘਰਸ਼ ਨੂੰ ਕਾਮਯਾਬ ਕੀਤਾ ਜਾ ਸਕਦਾ, ਬਜਾਏ ਇਹ ਕਿ ਜਿਹੜੀਆਂ ਪਾਰਟੀਆਂ ਸਾਨੂੰ ਅੱਜ ਤੱਕ ਲੁੱਟਦੀਆਂ ਆਈਆਂ, ਸਾਡੇ ਨਾਲ ਵਤੀਰਾ ਜਿਹੜਾ ਉਹ ਮਤੇਰੀ ਮਾਂ ਵਾਲਾ ਕਰਦੀਆਂ ਆਈਆਂ ਤੇ ਇੰਡਸਟਰੀਅਲ ਨੂੰ ਕਰੋੜਾਂ ਰੁਪਈਆ ਕਰਜ਼ਾ ਮਾਫ ਕਰਦੀਆਂ ਤੇ ਜੱਟ ਨੂੰ ਜਦੋਂ ਦੇਣ ਦੀ ਵਾਰੀ ਆਉਂਦੀ ਹੈ ਤੇ ਉਦੋਂ ਸਲਫਾਸ ਜਾਂ ਸਪਰੇਅ ਦਿੱਤੀ ਜਾਂਦੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ ਜਰੀਏ ਕਿਸਾਨ ਭਰਾਵਾਂ ਨੂੰ ਵੀ ਜ਼ਰੂਰ ਬੇਨਤੀ ਕਰਾਂਗਾ, ਉਹ ਭਾਵੇਂ ਛੋਟਾ ਵਰਗ ਕਿਸਾਨ ਆ, ਭਾਵੇਂ ਵੱਡਾ ਵਰਗ ਕਿਸਾਨ ਆ, ਆਓ ਇਕੱਠੇ ਹੋਈਏ ਇੱਕ ਬੈਨਰ ਦੇ ਥੱਲੇ, ਬਹੁਜਨ ਸਮਾਜ ਪਾਰਟੀ ਦੇ ਬੈਨਰ ਦੇ ਥੱਲੇ, ਤੇ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਦੱਸੀਏ ਵੀ ਨਹੀਂ, ਅੱਜ ਕਿਸਾਨ ਜਾਗਿਆ ਪਿਆ, ਅੱਜ ਉਹ ਸਪਰੇਅ ਨਹੀਂ ਪੀਏਗਾ, ਅੱਜ ਉਹ ਵੋਟ ਦਾ ਜਿਹੜਾ ਅਧਿਕਾਰ ਵਰਤ ਕੇ, ਆਪਣੀ ਜਿਹੜੀ ਮੱਤ ਵਰਤ ਕੇ ਉਹ ਇਹਨਾਂ ਨੂੰ ਜਿਹੜਾ ਉਹ ਦਿਖਾਏਗਾ ਕਿ ਕਿਸਾਨ ਦਾ ਪੁੱਤ ਜੇ ਹਲ ਵਾਹ ਕੇ ਜ਼ਮੀਨ ਦਾ ਸੀਨਾ ਪਾੜ ਕੇ ਫਸਲ ਬੀਜ ਸਕਦਾ ਤੇ ਉਹ ਪੰਜਾਬ ਵੀ ਚਲਾ ਸਕਦਾ, ਉਹ ਪੰਜਾਬ ਦੀ ਖੁਸ਼ਹਾਲੀ ਵੀ ਕਰ ਸਕਦਾ।
ਭੈਣ ਕੁਮਾਰੀ ਮਾਇਆਵਤੀ ਜਿਹੜੇ ਉਹ ਨੈ- ਨੈਸ਼ਨਲ ਪ੍ਰੈਜ਼ੀਡੈਂਟ ਨੇ, ਉਹਨਾਂ ਦੀਆਂ ਨੀਤੀਆਂ ਘਰ ਘਰ ਪਹੁੰਚ ਰਹੀਆਂ ਨੇ। ਉਹ ਉਸ ਨੀਤੀਆਂ ਦਾ ਅਸਰ ਅਠੱਤਰ ਸਾਲ ਤੋਂ ਪੰਜਾਬ 'ਚ ਦੂਜੀਆਂ ਚਾਰ ਪਾਰਟੀਆਂ ਨੇ ਰਾਜ ਕੀਤਾ, ਉਹਨਾਂ ਤੋਂ ਲੋਕ ਦੁਖੀ ਹੋਏ ਪਏ ਆ। ਤੇ ਬਹੁਜਨ ਸਮਾਜ ਪਾਰਟੀ ਦੀਆਂ ਨੀਤੀਆਂ ਅਜਿਹੀਆਂ ਜਿਹੜੀਆਂ ਹਰ ਵਰਗ ਦੇ ਮਤਲਬ ਉਸਾਰੂ ਉੱਨਤੀ ਵੱਲ ਰਾਹ ਖੋਲ੍ਹਦੀਆਂ ਨੇ। ਪੰਜਾਬ ਦੇ ਅੰਦਰ ਅਹ ਕਰੀਮਪੁਰੀ ਸਾਹਿਬ ਜਦੋਂ ਦਾ ਇਹਨਾਂ ਨੇ ਪੰਜਾਬ ਦੇ ਪ੍ਰਧਾਨ ਬਣੇ ਨੇ, ਇਹਨਾਂ ਨੇ ਫਗਵਾੜਾ ਤੋਂ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਤੋਂ ਪੰਦਰਾਂ ਮਾਰਚ ਤੋਂ ਮੁਹਿੰਮ ਸ਼ਰੀ ਸ਼ੁਰੂ ਕੀਤੀ ਸੀਗੀ, ਪੰਜਾਬ ਸੰਭਾਲੋ। ਪੰਜਾਬ ਸੰਭਾਲਣ ਦਾ ਮਤਲਬ ਹੀ ਹੈ ਕਿ ਲੋਕਾਂ ਨੂੰ ਨਾਲ ਜੋੜਨਾ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਜਿਹੜੀਆਂ ਸਹੂਲਤਾਂ ਤੋਂ ਲੋਕ ਮਹਿਰੂਮ ਰਹੇ ਨੇ, ਤੰਗੀ ਮਹਿਸੂਸ ਕਰ ਰਹੇ ਆ, ਪੜ੍ਹਾਈ, ਮ- ਬੱਚਿਆਂ ਦਾ ਸਟਾਈਫਨ, ਕਿਸਾਨਾਂ ਦਾ ਬੁਰਾ ਹਾਲ, ਮੰਡੀਆਂ ਦੇ ਵਿੱਚ ਖੱਜਲ ਖੁਆਰੀ, ਮੁਲਾਜ਼ਮਾਂ ਦਾ ਡੀਏ ਨਹੀਂ ਮਿਲਣਾ, ਮੁਲਾਜ਼ਮਾਂ ਅਹ, ਨੌਜਵਾਨਾਂ ਵਾਸਤੇ ਰੁਜ਼ਗਾਰ ਦੇ ਅਵਸਰ ਪੈਦਾ ਨਾ ਹੋਣਾ, ਬੇਸਿਕ ਜਿਹੜੀ ਨਸ਼ੇ ਨੂੰ ਅਹ, ਪਰਤ ਹੋ ਰਹੀ ਹੈ, ਉਧਰ ਤਬਦੀਲੀ ਹੋ ਰਹੀ ਹੈ ਨੌਜਵਾਨਾਂ ਦੀ, ਬੇਰੁਜ਼ਗਾਰੀ ਮੁੱਖ ਕਾਰਨ ਹੈ। ਅਗਰ ਰੁਜ਼ਗਾਰ ਹੋਵੇ ਤਾਂ ਉਹ ਬੱਚਿਆਂ ਲਈ ਆਮਦਨ ਦਾ ਜ਼ਰੀਆ ਬਣ ਜਾਂਦਾ, ਉਹ ਸਹੀ ਦਿਸ਼ਾ ਵੱਲ ਜਿਹੜਾ ਆਪਣਾ ਕਦਮ ਚੁੱਕਦੇ।